ਉਹ ਨਿਊਟਰਲ ਵੀ ਹੈ ਸੀਗਾ ਇਹ ਨਿਊਟਰਲ ਕੀਤਾ ਹੋਇਆ ਹੈ ਤੇ ਮਾਰੇ ਨੂੰ ਨਿਊਟਰਲ ਤੇ ਦੇਖ ਲੱਗੀ ਨਿਊਟਰਲ ਮੈਂ ਕਹਿੰਦਾ ਉਹ ਆ ਗਈ ਆ ਹਾਂ ਜੀ ਆ ਗਈ ਵੀ ਪਹਾੜੇ ਪਾਸੇ ਕਰਾ ਦੇਣਾ ਡਰਾਈਵਰ ਨਾਲ ਹਾਂ ਨਹੀਂ ਸਹੀ ਆ ਬਾਈ ਸਹੀ ਆ ਆਹ ਆ ਗਿਆ ڀائي هور پنهنجي وي ڏيو هور ڀائي هور پنهنجي وي ڏيو ڀائي يار هور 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 ڀائي يار ਮਾੜੀ ਗੱਲ ਹੈ ਜੀ ਨਾ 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 ਸੁਦੀਪ ਸਿੰਘ ਜੀ ਤੁਸੀਂ ਕਿੱਥੋਂ ਆ ਰਹੇ ਸੀ ਕਿੱਥੇ ਜਾ ਰਹੇ ਸੀ ਮੇਰੀ ਬੰਗਿਆਂ ਦੀ ਗੱਡੀ ਹੈ ਜੀ ਹਾਂਜੀ ਤੇ ਮੈਂ ਢਿਹੇਰਾ ਪਿੰਡ ਤੋਂ ਕੁਝ ਸਵਾਰੀਆਂ ਚੱਕੀਆਂ ਕੁਝ ਮੱਲੂ ਪੋਤੇ ਤੋਂ ਠੀਕ ਹੈ ਜੀ ਤੇ ਮੈਂ ਨਾਮਦਾਮਾ ਸਾਹਿਬ ਮੰਡੀ ਸਾਹਿਬ ਉਹ ਮਫਸਰ ਸਾਹਿਬ ਹਾਂਜੀ ਸਾਰੇ ਦਰਸ਼ਨ ਕਰਾ ਕੇ ਆ ਰਿਹਾ ਸੀਗਾ ਹਾਂਜੀ ਇਧਰੋਂ ਜਦੋਂ ਮੈਂ ਆ ਰਿਹਾ ਸੀਗਾ ਇੱਥੇ ਮੇਰੀ ਗੱਡੀ ਚਾਰ ਨੰਬਰ ਰੇ ਸੀ ਸਿਰੋਂ اسی ਟਰੈਕਟਰ ਉਤਰ ਕੇ ਆਇਆ ਫਲਾਈਓਵਰ ਜੀ ਬਰੇ ਨਿਊਟਰਲ ਸੀਗਾ ਕਿੰਨਾ ਬਹੁਤ ਸਪੀਡ 'ਚ ਸੀ ਓਕੇ ਜਦੋਂ ਉਹਨੇ ਬ੍ਰੇਕ ਮਾਰੀ ਉਹਦੀ ਡਰਾਈਵਰ ਸਾਈਡ ਦੀ ਬ੍ਰੇਕ ਲੱਗੀ ਉਹ ਮੇਰੇ ਉੱਲ ਨੂੰ ਸਿੱਧਾ ਆ ਗਿਆ ਟਰੈਕਟਰ ਠੀਕ ਹੈ ਮੈਂ ਮੋੜੇਉ ਮੂੰਹ ਬਚਾ ਲਿਆ ਗੱਡੀ ਦਾ ਤੇ ਮੇਰੀ ਸਾਈਡ ਤੇ ਆ ਕੇ ਵੱਜਾ ਬਾਜੀ ਕੀ ਉਹਨੇ ਗੱਡੀ ਪਲਟਾ ਦਿੱਤੀ ਓਕੇ ਬਾਕੀ ਬਾਕੀ ਕਿੰਨੇ ਜਾਣੇ ਸੀ ਗੱਡੀ ਚ ਕਿੰਨੇ ਬੱਚੇ ਕਿੰਨੀਆਂ ਬੁੜੀਆਂ ਸੀ ਇੱਕ ਬੱਚਾ ਸੀਗਾ ਤੇ ਕੁੱਲ 12 ਸਵਾਰੀਆਂ ਸੀ ਤੇ ਔਰਤਾਂ ਕਿੰਨੀਆਂ ਸੀ ਅੱਠ ਔਰਤਾਂ ਸੀਗੀਆਂ ਤੇ ਚਾਰ ਜਣ ਤੇ ਸਥਿਤੀ ਕੀ ਆ ਹੁਣ ਉਹਨਾਂ ਦੀ ਉਹ ਸਹੀ ਠੀਕ ਆ ਨਾਰਮਲ ਹੀ ਸੱਟ ਚੋ ਰਿਹਾ ਹੁੰਦਾ ਪਚਾ ਆ ਤੇ ਗੱਲ ਕਰੀਏ ਜੀ ਤੁਹਾਡੀ ਮੈਂ ਵੀ ਠੀਕ ਆ ਠੀਕ ਹੈ ਡਰੈਕਟਰ ਦਾ ਤੇ ਟੈਂਪੂ ਟਰੈਵਲ ਦਾ ਐਕਸੀਡੈਂਟ ਹੋਇਆ ਉਸ ਵਿੱਚ ਜਿਹਦੇ ਚ ਚਾਰ ਪੰਜ ਇੰਜਰਡ ਨੇ ਬੰਦੇ ਜੀ ਕਿੱਥੋਂ ਆ ਰਿਹਾ ਸੀ ਟੈਂਪੂ ਉਹ ਬਦਲ ਗਿਆ ਟੈਂਪੂ ਡਰਾਈਵ ਤੇ ਬਾਗੇ ਭਰਾਨੇ ਵਾਲੀ ਸਾਈਡ ਤੋਂ ਆ ਰਿਹਾ ਸੀ ਤੇ ਟਰੈਕਟਰ ਇਧਰ ਕੋਲ ਵਾਲੀ ਸਾਈਡ ਤੋਂ ਆ ਰਿਹਾ ਸੀ ਗਲਤੀ ਗਲਤੀ ਦੇਖਦੇ ਆ ਜੇ ਮੌਕੇ ਤੇ ਆਏ ਕਿੰਨੇ ਜਖਮੀ ਕਿੰਨੇ ਚਾਰ ਪੰਜ ਬੰਦੇ ਕਹਿੰਦੇ ਜਖਮੀ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ ਨਹੀਂ ਅਜੇ ਕੋਈ ਇਹਦੇ ਬਾਰੇ ਇਨਫੋਰਮੇਸ਼ਨ ਨਹੀਂ ਹੈ ਪਰ ਗੱਡੀ ਕਿ ਪਹੁੰਚੀ ਹੈ ਟੈਂਪੂ ਦੇ ਬਾਰੇ ਅਜੇ ਪਤਾ ਕਰ ਰਹੇ ਆਂ ਕਿ ਪਹੁੰਚੀ ਹੈ